ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਵਾ ਤੇ ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਪਰ ਇਹ ਆ ਵੀ ਪਸ਼ੂ ਆਪਣਾ ਇੱਥੇ ਬੇਸ ਚ ਆ ਕੇ ਤੇ ਤਸੱਲੀ ਕਰਕੇ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਰਕਸ਼ਤ।
ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਜੀ, ਡਿਸਟ੍ਰਿਕਟ ਅੰਮ੍ਰਿਤਸਰ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ, ਸ਼ਹਿਰ ਅਜਨਾਲੇ ਦੇ ਵਿੱਚ ਹੀ ਹੈ ਨਾ ਆਪਣਾ?
ਹਾਂਜੀ ਹਾਂਜੀ, ਸਬਜ਼ੀ ਮੰਡੀ ਲਾਗੇ।
ਠੀਕ ਹੈ, ਸਬਜ਼ੀ ਮੰਡੀ ਲਾਗੇ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਛਪੰਜਾ ਸਤਾਰਾਂ ਤਿੰਨ ਛਿਆਲੀ।
ਠੀਕ ਹੈ। ਗਾਵਾਂ ਘਰ ਦੀਆਂ ਕਿ ਲਿਆਂਦੀਆਂ ਜੇ?
ਹਾਂਜੀ, ਆਹ ਵਾਲੀ ਆਪਣੀ ਸੀ, ਪਿਛਲੇ ਸੂਏ ਆਂਦੀ ਸੀ ਤੇ ਉਹ ਵਾਲੀ ਹੁਣ ਲੈਣੀ ਜਰਸੀ।
ਅੱਛਾ, ਉਹ ਅੱਛਾ, ਉਹ ਵਾਲੀ ਐਰਕੀ ਲਿਆਂਦੀ ਹੈ।
ਹਾਂਜੀ, ਜਰਸੀ ਆ ਕੇ ਲਿਆਂਦੀ।
ਤੇ ਇਹ ਕਿਉਂ ਵੇਚ ਦੇਣੀ ਆ ਜੀ?
ਇਹ ਅਸੀਂ ਲੈ ਗਏ ਸ਼ਹਿਰ, ਰਿਹਾਇਸ਼ ਲੈ ਗਏ ਹਾਂ, ਸ਼ਹਿਰ ਸ਼ਹਿਰ ਲੈ ਗਏ ਹਾਂ।
ਅੱਛਾ
ਇਸ ਕਰਕੇ ਫਿਰ ਆਉਣਾ ਜਾਣਾ ਔਖਾ ਆ ਤੇ ਫਿਰ ਤਾਂ ਕਰਕੇ ਦੁੱਧ ਵਾਲੀਆਂ ਦੋਵੇਂ ਟਾਈਮ ਆਉਣਾ ਪੈਂਦਾ ਜੀ
ਦੁੱਧ ਵਾਲੀਆਂ ਹੈਗੀਆਂ ਵੇਚਦੇ, ਦੋਵੇਂ ਟਾਈਮ ਆਉਣਾ ਪੈਂਦਾ ਉੱਦਾਂ।
ਅੱਛਾ, ਇਹ ਆ ਵੀ ਹੁਣ ਰਿਹਾਇਸ਼ ਤੁਹਾਡੀ ਚਲ ਗਈ ਅੰਮ੍ਰਿਤਸਰ ਸ਼ਹਿਰ ਹੈ ਨਾ,
ਇੱਕ ਡੰਗਰ
ਹਾਂ, ਅੰਮ੍ਰਿਤਸਰ ਲੈ ਗਏ ਹਾਂ।
ਤੇ ਇਹ ਚੰਗਾ ਡੰਗਰ ਹੈ, ਇਹਨੂੰ ਦੋਵੇਂ ਟਾਈਮ ਟਾਈਮ ਨਾਲ ਚੋਣਾ ਪੈਣਾ।
ਤੇ ਫਿਰ ਕਈ ਵਾਰੀ ਨਹੀਂ ਟਾਈਮ ਸਿਰ ਪਹੁੰਚਿਆ ਜਾਂਦਾ।
ਤੇ ਹੁਣ ਗਾਂ ਇਹਨੇ ਅਠਾਰਾਂ ਵੀਹ ਕਿਲੋ ਦੁੱਧ ਕਰਨਾ ਤੇ ਇਹਨੂੰ ਟਾਈਮ ਨਾਲ ਚੋਣਾ ਪੈਣਾ ਤੇ ਨਾ ਵੇਚ ਦਈਏ।
ਹਾਂਜੀ ਹਾਂਜੀ, ਤੇ ਤੁਹਾਡਾ ਇਰਾਦਾ ਫਿਰ ਜਿਹੜੀਆਂ ਹੁਣ ਵੇਚ ਦਈਏ।
ਤੇ ਆਹ ਜਰਸੀ ਲਿਆਂਦੀ ਸੀ ਵੀ ਚੱਲ ਰਹਿਣ ਦੇ ਨੇ ਵੀ ਨਾਲ ਦੋਵੇਂ, ਪਰ
ਤੁਹਾਡਾ ਇਰਾਦਾ ਜਦੋਂ ਤੁਸੀਂ ਦੱਸਣ ਦੇ ਸੀ ਵੀ ਚਲੋ ਨਾਲ ਇੱਥੇ ਦੁੱਧ ਪਾਈ ਜਾਵਾਂਗੇ,
ਇਹੋ ਇਰਾਦਾ ਸੀ ਵੀ ਚੱਲ ਇੱਕ ਤੇ ਦੋਵੇਂ ਉਤਰੀਆਂ ਰਹਿਣਗੀਆਂ,
ਤੇ ਪਰ ਹੁਣ ਤੁਹਾਡੀ ਰਿਹਾਇਸ਼ ਉੱਥੇ ਚਲ ਗਈ ਆ ਤੇ ਇੱਥੇ ਕੋਈ ਹੈ ਨਹੀਂ, ਤੇ ਤੁਸੀਂ ਕਹਿੰਦੇ ਵੀ ਦੋਵੇਂ ਟਾਈਮ ਆਉਣਾ ਮੁਸ਼ਕਲ ਹੋ ਜਾਂਦਾ ਫਿਰ।
ਬੰਦੇ ਬੰਦੇ ਖਣੋ ਨਹੀਂ ਸਰਦਾ, ਮੁੜ ਕੇ ਫਿਰ ਅੱਗੇ ਗੱਲ ਕਰੀ। ਹਾਂ, ਔਖਾ ਹੋ ਜਾਂਦਾ ਤੇ ਅਗਰ ਦੇ ਦਈਏ।
ਠੀਕ ਹੈ, ਤੇ ਤਾਂ ਕਰਕੇ ਫਿਰ ਹੁਣ ਇਹ ਦੇ ਦੇਣੀਆਂ ਵਾ ਹਨਾ।
ਹਾਂਜੀ, ਡੰਗਰ ਤਾਂ ਚਾਰ ਪੰਜ ਆ, ਪਰ ਜਿਹੜੇ ਵੱਲ ਆਈ ਜਾਂਦੇ ਮੈਂ ਵੇਚੀ ਜਾਂਦਾ।
ਹੈ ਟੋਟਲ ਗਾਵਾਂ ਆਪਣੇ ਕੋਲ ਚਾਰ ਆ ਤੇ ਤਿੰਨ ਵੇਚ ਦੇਣੀ, ਇੱਕ ਵੀ ਰੱਖਣੀ ਹੈ ਨਾ ਬਸ ਚਾਹ ਪਾਣੀ ਵਾਸਤੇ ਇੱਕ ਰੱਖ।
ਚਾਰ ਆ, ਹਾਂ, ਇੱਕੋ ਰਹਿਣ ਦਾਂਗੇ। ਉਹਨੂੰ ਟੀਕਾ ਭਰਾਇਆ ਤਾਂ ਡੇਢ ਕੁ ਮਹੀਨਾ ਹੋ ਗਿਆ ਉਹਨੂੰ ਵੀ।
ਅੱਛਾ, ਉਹ ਤੋਕੜੀ ਆ ਵੈਸੇ, ਉਹ ਘਰੇ ਰੱਖ ਲੈਣੀ ਹੈ ਨਾ।
ਹਾਂਜੀ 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 ਇੱਕ ਗੱਭਣ ਹੈ।
ਤੇ ਦੋ ਸੂਈਆਂ ਤੇ ਇੱਕ ਗੱਭਣ ਆ। ਤੇ ਚਲੋ ਪਹਿਲਾਂ ਕਿਹੜੀ ਵਿਖਾ ਦਈਏ? ਕਾਲੀ ਵਿਖਾ ਦਈਏ। ਚਲੋ ਠੀਕ ਆ।
ਤਾਜ਼ੀ ਵਿਖਾ ਲਓ।
ਇਹ ਤਾਜ਼ੀ ਸੂਈ ਜਾਂਦੀ ਆ।
ਇਹ ਤਾਜ਼ੀ ਤਾਜ਼ੀ ਸੂਈ ਜੀ ਤੇ ਸੀਲ ਸਾਲ ਬੜੀ ਆ,
ਠੀਕ ਆ, ਆਹ ਦੇਖ ਸਕਦੇ ਜੇ,
ਸੀ ਸੀਲ ਸਾਲ ਬੜੀ ਆ,
ਮੋਟੀ ਧਾਰ ਆ ਬਿਲਕੁਲ ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਧਾਰ ਧੂਰ ਮੋਟੀ ਆ, ਪੋਲੀ ਠੰਡੇ ਸੁਭਾਅ ਦੀ ਆ, ਕੋਈ ਭੂਰ ਛਟਾ ਨਹੀਂ,
ਆਹ ਗਾਂ ਵੀਰ ਜੀ ਉਹਨਾਂ ਦੇ ਘਰ ਦੀ, ਤੇ ਉਸ ਤਰ੍ਹਾਂ ਉਹ ਲਿਆਂਦੀ ਸੀ ਵੀ ਚਲੋ ਦੁੱਧ ਕਹਿੰਦੇ ਸੀ ਵੀ ਇੱਥੇ ਵੇਚੀ ਜਾਵਾਂਗੇ, ਪਰ ਅੱਗੇ ਰਿਹਾਇਸ਼ ਇੱਥੇ ਹੀ, ਹੁਣ ਅੰਮ੍ਰਿਤਸਰ ਚਲ ਗਈ ਆ। ਠੀਕ ਆ। ਤੇ ਕਿੰਨੇ ਚਿਰ ਦੀ ਸੂਈ ਆ?
ਚੋਣ ਚਾਣ ਬੜੀ ਪੋਲੀ ਆ। ਇਹ ਅੱਜ ਚੌਥਾ ਦਿਨ ਹੋ ਗਿਆ ਜਿਹਨੂੰ, ਛੇ ਤਰੀਕ ਦੀ ਸੂਈ, ਛੇ ਸੱਤ ਅੱਠ ਨੌ ਛੇ ਦੀ ਸੂਈ ਹੈ।
ਤੇ ਤੇ ਅੱਜ ਤੇ ਬੋਲਾ ਹੀ ਆ ਹਨਾ?
ਹਾਂਜੀ ਹਾਂਜੀ, ਬੋਲਾ ਜੀ ਜੀ।
ਕਿੰਨਾ ਕੁ ਹੋਊਗਾ
ਗਿਆਰਾਂ ਬਾਰਾਂ ਕਿਲੋ ਹੋਣਾ ਹੁਣ
ਤੇ ਕਿੰਨਾ ਕੁ ਕਰੀ ਜਾਊਗੀ?
ਦੁੱਧ, ਅਠਾਰਾਂ ਵੀਹ ਕਿਲੋ ਕਰੀ ਜਾਊਗੀ, ਜਿੱਦਾਂ ਕਰਦੇ ਆ, ਜਿੱਦਾਂ ਗਾਂ ਦੀ ਬਣਤਰ ਹੈ, ਅਠਾਰਾਂ ਵੀਹ ਕਿਲੋ ਅੱਗੇ ਕਰਦੀ ਰਹੀ ਹੈ, ਅਠਾਰਾਂ ਵੀਹ ਕਿਲੋ ਤੈਨੂੰ ਕਰੀ ਜਾਣਾ।
ਅੱਛਾ ਅੱਛਾ, ਤੋਰੋ ਹਾਂ ਫਿਰ। ਮਗਰ ਕੀ ਆ ਗਿਆ ਇਹਦੇ?
ਮਗਰ ਤੇ ਬੱਚਾ ਜੀ ਤਾਜ਼ਾ ਹੀ ਆ ਬਿਲਕੁਲ ਜੀ,
ਮਗਰ ਅੱਛਾ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ। ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ।
ਤਾਜ਼ਾ ਵਾ ਤੇ ਗਾਂ ਸੀਲ ਸਾਲ ਬੜੀ ਫਿਰ।
ਹਾਂਜੀ, ਠੰਡੀ ਧੀਰੀ ਆ ਜਿਹੜੀ, ਘਰ ਚੋਣ ਲਈ ਚਲੋ ਚੰਗੀ ਆ।
ਆਜੋ ਲੈ ਆਓ ਜੀ।
ਬਾਕੀ ਦੰਦ ਦੁੰਦ ਬੜੇ ਐ ਸਾਫ ਹੈ, ਕਿਤੇ ਕੋਈ ਗੱਲ ਨਹੀਂ ਬਾਤ ਦੀ। ਹਾਂ, ਕਿਤੇ ਕੋਈ ਘਸਿਆ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ ਦੋਨਾਂ।
ਠੀਕ ਹੈ ਜੀ। ਆਜੋ ਵੀਰ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣੇ ਦਾ ਆਪਾਂ?
ਮੁੱਲ ਕਰਨ ਨੂੰ ਤਾਂ ਭਾਵੇਂ ਪਚਵੰਜਾ ਹਜ਼ਾਰ ਕਰ ਦਈਏ,
ਅੱਛਾ,
ਪਰ ਇਹ ਆ ਵੀ ਚਲੋ ਜਿੱਥੇ ਦੇ ਦੇਣੀ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ।
ਮੰਗਣ ਨੂੰ ਭਾਵੇਂ ਪੰਜਾਹ ਪਚਵੰਜਾ ਮੰਗ ਲਓ, ਸੱਠ ਮੰਗ ਲਓ।
ਤੇ ਰਕਸ਼ਿਤ ਵੀਰ ਕੋ ਕਰਨਾ ਪੰਜਾਹ ਚ ਮਾਨਤਾ ਨਾ ਕਰਨਾ ਕੋ?
ਹਾਂਜੀ, ਦੋ ਹਜ਼ਾਰ ਮਾਨ ਕਰ ਦਾਂਗੇ, ਦੋ ਹਜ਼ਾਰ ਕਰ ਅਠਤਾਲੀ ਦੀ ਦੇ ਦਾਂਗੇ, ਅਠਤਾਲੀ 'ਚ ਮਾਨ ਤਾਨ ਕਰ ਦਾਂਗੇ।
ਅੱਛਾ, ਦੋ ਹਜ਼ਾਰ ਤੱਕ, ਦੋ ਹਜ਼ਾਰ ਮਾਨ ਕਰ ਦੇਣਾ, ਅਠਤਾਲੀ ਹਜ਼ਾਰ ਦੀ ਦੇ ਦੇਣੀ। ਮੌਕੇ ਤੇ ਹੋਰ ਹੋ ਜਾਊਗਾ।
ਫੋਨ ਕਰੋ, ਫੋਨ ਕਰ ਦਾਂਗੇ।
ਠੀਕ ਹੈ ਜੀ, ਮੌਕੇ ਤੇ ਮਾਨਤਾ ਨਾਲ ਹੋਰ ਹੋ ਜਾਊਗਾ।
ਹਾਂਜੀ
ਬਾਕੀ ਆਪਣੇ ਰਕਸ਼ਿਤ ਵੀਰ ਨੂੰ ਸ਼ੌਂਕ ਬੜਾ ਵੀਡੀਓ ਪਾਉਣ ਦਾ, ਚਾਅ ਨਾਲ ਵੀਡੀਓ ਚਲੋ ਬਣਾਈ ਆ ਉਹਨਾਂ ਨੇ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਇਹ ਜਰਸੀ ਜੀ।
ਇਹ ਵੀ ਤਾਜ਼ੀ ਸੂਈ ਜਾਪਦੀ ਹੈ ਨਾ, ਨਾੜੂ ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਹੈ।
ਹਾਂਜੀ, ਇਹ ਪਹਿਲੇ ਸੂਏ ਸੂਈ ਜੀ, ਬੱਚਾ ਨਾ- ਇਹ ਵੀ ਤਾਜੀ ਬਿਲਕੁਲ।
ਤੇ ਇਹਦੇ ਮਗਰ ਵੱਛੀ ਜੇ?
ਇਹਨੂੰ ਅੱਜ ਇਹਨੂੰ ਅੱਜ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ, ਤੀਸਰਾ ਦਿਨ ਹੋਇਆ ਵਾ, ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ ਜੀ, ਇਹਦੇ ਮਗਰ ਵੱਛੀ ਹੈ, ਤੀਜਾ ਦਿਨ ਹੋ ਗਿਆ ਇਹਨੂੰ।
ਤੇ ਇਹਦੇ ਕੋਲ ਵੀ ਬੋਲਾ ਹੀ ਹੋਣਾ। ਤੇ ਕਿੰਨਾ ਕੁ ਜੇ ਇਹਦੇ ਕੋਲ?
ਹਾਂਜੀ, ਬੋਲਾ ਜੀ ਇਹਦੇ ਕੋਲ। ਇਹਦੇ ਕੋਲ ਬੋਲਾ ਹੋਣਾ ਵਾ, ਇਹਦੇ ਕੋਲ ਨੌ ਦਸ ਕਿਲੋ, ਇਹਦੇ ਕੋਲ ਨੌ ਦਸ ਕਿਲੋ ਹੈਗਾ।
ਅੱਛਾ, ਠੀਕ ਹੈ।
ਇਹ ਵੀ ਤਾਜੀ।
ਅਜੇ ਲੈ ਆਇਓ ਜੀ। ਆ ਗਾਵਾਂ ਦੋ ਇੱਧਰ ਵੀ ਬੱਝੀਆਂ ਵੀ, ਇਹਨਾਂ ਚੋਂ ਵੀ ਤੁਹਾਨੂੰ ਵਿਖਾਉਂਦੇ ਹਨ। ਤਾਜ਼ੀ ਸੂਈ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਆਹ ਦੇਖ ਸਕਦੇ ਜੀ।
ਇਹਨੂੰ ਅੱਜ ਤੀਜਾ ਦਿਨ ਹੋਇਆ।
ਛੇੜੇ ਥੋੜੀ ਕੁ। ਠੀਕ ਹੈ ਜੀ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹਨੂੰ ਬਾਰਾਂ ਤੇਰਾਂ ਕਿਲੋ ਕੀ ਆਂਦਾ, ਇੰਨਾ ਕੁ ਤਾਂ ਕਰ ਹੀ ਸਕਦੀ, ਬਾਰਾਂ ਤੇਰਾਂ ਕਿਲੋ ਤਾਂ ਕਰ ਹੀ ਸਕਦੀ ਘਰ ਦੇ ਹਿਸਾਬ ਨਾਲ।
ਅੱਛਾ, ਬਾਰਾਂ ਕੁ ਲੀਟਰ ਦੇ ਲਾਗੇ ਬੰਨੇ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਅਠੱਤੀ ਹਜ਼ਾਰ ਕਰਦੇ ਜੀ, ਕੋਈ ਹਜ਼ਾਰ ਦੋ ਹਜ਼ਾਰ ਮਾਣ ਕਰ ਦਾਂਗੇ।
ਅਠੱਤੀ ਹਜ਼ਾਰ। ਕਿੰਨਾ ਕਰਨਾ ਰਕਸ਼ਿਤ ਵੀਰ ਮਾਨ ਇਹਦਾ?
ਛੱਤੀ ਦੀ ਦੇ ਦਾਂਗੇ, ਬਾਕੀ ਦੱਸ ਦਿਓ, ਤੁਸੀਂ ਦੱਸ ਦਿਓ ਕਿੰਨੇ ਦੇ।
ਹੋ ਹੋਰ ਕਰ ਦਈਏ, ਚੌਂਤੀ ਹਜ਼ਾਰ ਦੀ ਦੇ ਦਈਏ।
ਚਲੋ ਠੀਕ ਹੈ, ਚੌਂਤੀ ਦੇ ਦਾਂਗੇ, ਇਹ 'ਚੋਂ ਮਾਨ ਤਾਨ ਕਰ ਦਾਂਗੇ,
ਚੌਂਤੀ ਹਜ਼ਾਰ ਦੀ ਦੇ ਦਿਓ, ਵਿੱਚ ਮਾਨਤਾਨ ਹੋ ਜਾਊਗਾ ਹਨਾ।
ਕਰਦਾ ਕੋਈ ਨਹੀਂ,
ਚੌਂਤੀ ਚੋਂ ਕਰ ਦਾਂਗੇ ਮਾਨ,
ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਗੱਲ ਨਹੀਂ ਯਾਰ।
ਚੌਂਤੀ ਚੋਂ ਕਰ ਦਾਂਗੇ ਮਾਨ।
ਠੀਕ ਹੈ। ਤੇ ਗਾਂ ਉਧਰੋਂ ਵੀ ਰਹਿ ਗਈ ਹਨਾ, ਉਹ ਵੀ ਦਿਖਾ ਦਈਏ। ਇੱਕ ਉਹ ਪਰਲੀ ਗਾਂ ਜਿਹੜੀ ਤੋਕੜ ਆ, ਉਹ ਕਹਿੰਦੇ ਘਰੇ ਰੱਖ ਲੈਣੀ ਆ, ਚਾਹ ਪਾਣੀ ਦਾ ਉਹਨੇ ਚਲੋ ਸਾਰੇ ਜਣ।
ਇਹਨੂੰ ਇਹਨੂੰ ਸਵਾ ਕੁ ਮਹੀਨਾ ਹੋ ਗਿਆ ਲੱਗੀ ਨੂੰ।
ਤੇ ਆਹ ਜਿਹੜੀ ਗਾਂ ਜੇ?
ਇਹ ਜਿਹੜੀ ਗਾਂ ਹੈ ਆਪਣਾ ਮਹੀਨੇ ਕੁ ਤੱਕ ਸੂ ਪੈਣੀ ਹੈ।
ਅੱਛਾ, ਮਹੀਨੇ ਤੱਕ ਸੂ ਪੈਣੀ ਹੈ।
ਹਾਂਜੀ, ਬਾਕੀ ਠੰਡੀ ਧੀਰੀ ਇਹ ਵੀ ਬੜੀ ਆ, ਪਰ ਇਹਦਾ ਇਹ ਆ ਵੀ ਜਰਾ ਇਹਨਾਂ ਨੇ ਵੀ ਜਰਾ ਲੱਥ ਆ ਬੜੀ।
ਠੀਕ ਹੈ, ਠੀਕ ਆ।
ਇਹ ਸੂਏ ਪਹਿਲੇ ਸੂਣੀ ਪੱਕੇ ਸੂਣ ਡਈ।
ਅੱਛਾ, ਥੋੜਾ ਪੱਕ ਕੇ ਸੂੰਦੀ ਤੇ ਸੂਆ ਕਹਿੰਦੇ ਪਹਿਲਾਂ ਹੀ ਸੂਣੀ ਹੈ।
ਸੂਏ ਪਹਿਲੇ ਆ, ਸੂਆ ਪਹਿਲਾਂ ਸੂਣੀ ਹੈ, ਸੂਣੀ ਸੂਣੀ ਪੱਕੇ ਸੂਣੀ, ਸੂਆ ਦਾ ਪਹਿਲਾ।
ਠੀਕ ਹੈ, ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢ ਜੂਗੀ ਉਤਰਾ ਪਹਿਲੇ ਸੂਏ?
ਦੁੱਧ ਇਹਨੂੰ ਵੀ ਅਠਾਰਾਂ ਵੀਹ ਕਿਲੋ ਕੀ ਆਂਦਾ ਵਾ, ਕੱਦ ਪੁੱਤ ਵਾਲੀ ਆ, ਰਾਜੀ ਆ, ਅਠਾਰਾਂ ਵੀਹ ਕਿਲੋ ਕਰ ਹੀ ਸਕਦੀ ਹੈ ਜੀ।
ਹਾਂਜੀ ਹਾਂਜੀ, ਤੋਰੋ ਹਾਂ ਇੱਕ ਵਾਰੀ ਇਹਨਾਂ ਵੀ ਤੋਰ ਹੀ ਦਈਏ ਫਿਰ। ਇਹ ਘਰ ਦੀ ਪਾਲੀ ਜੇ?
ਹਾਂਜੀ, ਇਹਦੀ ਇਹ ਤਰੀਕ ਨਹੀਂ ਲਿਖੀ।
ਤਰੀਕ ਉਤਰਾ ਕਹਿੰਦੇ ਵੀ ਲਿਖੀ ਨਹੀਂ ਆ।
ਇਹ
ਲੈ ਆਓ, ਲੈ ਆਓ ਕੋਈ। ਅੰਦਰ ਨੂੰ ਖੁਰਲੀ ਤੇ ਭਾਈ ਦੀਆਂ ਉੱਥੇ ਗਿੱਜੀਆਂ। ਕੋਈ ਨਹੀਂ, ਬੰਦ ਹੋ ਇੱਥੇ ਹੀ, ਬੰਦ ਹੋ, ਬੰਦ ਹੋ ਉੱਥੇ ਹੀ, ਉੱਥੇ ਹੀ ਬੰਦ ਹੋ। ਇਹ ਵੀ ਇਹਦੇ ਸਿੰਗ ਨਹੀਂ ਦਿਖਾਏ ਉਤਰਾ। ਹਾਂ, ਦੇਖ ਸਕਦੇ ਥਾਣੇ ਦੇ।
ਸੰਤ ਬੜੇ ਸੋਹਣੇ ਆ।
ਤੇ ਮੁੱਲ ਫਿਰ ਇਹਦਾ?
ਇਹਦਾ ਫੋਨ ਤੇ ਕਰ ਲਾਂਗੇ, ਜੇ ਕਿਸੇ ਨੂੰ ਪਸੰਦ ਆਊਗੀ ਤੇ ਫੋਨ ਤੇ ਕਰ ਲਾਂਗੇ, ਕਿਉਂ ਕੱਚੀ ਕਰਕੇ ਇਹ ਹੈਗੀ ਆ।
ਅੱਛਾ, ਠੀਕ ਆ। ਹਾਂਜੀ ਹਾਂਜੀ,
ਜੇ ਕਿਸੇ ਨੂੰ ਪਸੰਦ ਆਊ ਤੇ ਇਹ ਵੀ ਦੇ ਦਾਂਗੇ, ਨਹੀਂ ਤੇ ਫਿਰ ਆਪੇ ਦਸ ਦਿਨ ਹਟ ਕੇ ਵੇਚ ਜੂ।
ਇਹ ਆ ਵੀ ਹੁਣ ਦਾ ਫਿਰ ਹੁਣ ਸਾਂਭ ਛੱਡ ਕੇ ਉਸ ਹਿਸਾਬ ਨਾਲ ਹੀ ਦੇ ਦੇਣੀ ਹਨ।
ਉਹ ਹਿਸਾਬ ਨਾਲ ਕਰ ਦਾਂਗੇ, ਸਾਂਭ ਛੱਡ ਦਾਂਗੇ ਉਹਨਾਂ ਦਾ, ਸਾਂਭ ਜਿੰਨੀ ਕੁ ਸਾਂਭ ਛੱਡ ਦਾਂਗੇ।
ਕੋਈ ਵੀਰ ਫੋਨ ਲਾਊਗਾ ਤੇ ਆਪੇ। ਠੀਕ ਆ। ਤੇ ਬਾਕੀ ਚਲੋ ਜਿਹੜੀਆਂ ਵਾ ਤੁਹਾਡੇ ਘਰੋਂ ਤਸੱਲੀ ਕਰਕੇ ਨਾ।
ਤਸੱਲੀ ਕਰਕੇ ਦੋ ਡੰਗ ਚੋਵੇ ਆਪਣੀ ਬੰਦਾ, ਚੋ ਆਪ ਸਮਾਨ ਆਪ ਚੋਗੇ, ਤਸੱਲੀ ਕਰਕੇ ਖੜੇ, ਤੇ ਉਹ ਮੁੜ ਕੇ ਕੱਲ੍ਹ ਜਿਹਨੇ ਪੈਸੇ ਖਰਚਣੇ ਆਪਣੀ ਤਸੱਲੀ ਕਰੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਜਿਹੜੀ ਆ ਉਹਨੂੰ ਆਪਣਾ ਕਿੰਨਾ ਚਿਰ ਹੋ ਗਿਆ, ਚਾਰ ਤਰੀਕ ਦਾ ਟੀਕਾ ਭਰਾਇਆ, ਚਾਰ ਤਰੀਕ ਦਾ ਟੀਕਾ ਭਰਾਇਆ, ਇੱਕ ਮਹੀਨਾ ਤੇ ਪੰਜ ਕੁ ਦਿਨ ਹੋ ਗਏ ਆ।
ਅੱਛਾ, ਠੀਕ ਆ, ਠੀਕ ਆ,
ਉਹ ਜਿਹੜੀ ਆ ਉਹ ਹੜਾਂ ਕਰਕੇ ਵਿਚਾਰੀਆਂ ਨੇ ਜਿੰਨਾ ਕੁ ਆਈ ਉਹ ਪੱਠਾ ਦਿੱਤਾ ਹੈ ਨਹੀਂ, ਤੇ ਉਹ ਬਹੁਤੀ ਰੁਲ ਗਈ ਹੈ, ਦੁੱਧੋਂ ਸੁੱਕ ਗਈ।
ਠੀਕ ਹੈ। ਅੱਛਾ, ਤੇ ਬਾਕੀ ਚਲੋ
ਉਹ ਜੇ ਕਿਸੇ ਨੂੰ ਚੰਗੀ ਲੱਗੂ ਤਾਂ ਦੇ ਦਾਂਗੇ। ਉਹ ਵੀ ਮਾੜੀ ਜਿਹੀ ਝਾਤੀ ਮਰਾਵੇ ਹੁਣ, ਜੇ ਕਿਸੇ ਨੂੰ ਚੰਗੀ ਲੱਗੂ ਇਹ ਵੀ ਦੇ ਦਾਂਗੇ।
ਉਹ ਵੀ ਚਲੋ ਇਹਦੇ ਕੋਲ ਦੁੱਧ ਹੁਣ ਹਿਸਾਬ ਦਾ ਹੀ ਆ, ਨਾ ਮਾਤਰ ਹੀ ਆ ਉਤਰਾ ਇਹਦੇ ਕੋਲ ਥੋੜਾ ਜਿਹਾ ਦੁੱਧ।
ਹਾਂਜੀ, ਇਹ ਪਹਿਲਾ ਸੂਏ ਸੂਈ।
ਤੇ ਬਾਕੀ ਆਪਣਾ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਕਰੋ ਜੀ।
ਹਾਂਜੀ, ਇੱਕ ਸੂਆ ਸੂਈ ਹੈ ਜੀ।